ਅੱਜ ਪੰਦਰਾਂ ਅਗਸਤ ਤੇ ਸਾਡਾ ਵਿਸ਼ੇਸ਼ ਪ੍ਰੋਗਰਾਮ ਅਸੀਂ ਵੈਨਕੂਵਰ ਦੀ ਧਰਤੀ ਤੇ ਸਾਡੇ ਉੱਘੇ ਜਰਨਲਿਸਟ ਅਤੇ ਉੱਘੇ ਵਕੀਲ ਸਾਡੇ ਨਾਲ ਗੱਲਬਾਤ ਕਰਨਗੇ ਆਜ਼ਾਦੀ ਦੇ ਸੰਬੰਧ ਵਿੱਚ। ਗਿੱਲ ਸਾਹਿਬ, ਆਪ ਜੀ ਦਾ ਹਾਰਦਿਕ ਸਵਾਗਤ ਹੈ। ਤਰਤਾਲੀ ਸਾਲ ਤੋਂ ਚੱਲਦੇ ਆ ਰਹੇ ਰੇਡੀਓ ਟੈਲੀਵਿਜ਼ਨ ਸ਼ੋਅ ਦੇ ਵਿੱਚ ਅਸੀਂ ਆਪ ਜੀ ਨੂੰ welcome ਕਰਦੇ ਹੋਏ ਅੱਜ ਦੇ ਇਸ ਦਿਨ ਦੇ ਉੱਪਰ ਮੁਬਾਰਕਬਾਦ ਦੇ ਰਹੇ ਹਾਂ। ਤੇ ਸਾਡੇ ਦੇਖਣ ਅਤੇ ਸੁਣਨ ਵਾਲੇ ਦਰਸ਼ਕਾਂ ਦੀ ਸੇਵਾ ਵਿੱਚ ਜਿਹੜੇ ਇੱਥੋਂ ਦੇ ਬ੍ਰੌਟ ਅਪ ਨੇ ਜਾਂ ਫਿਰ ਜਿਹਨਾਂ ਕੋਲ ਜਾਣਕਾਰੀ ਨਹੀਂ ਹੈ, ਆਜ਼ਾਦੀ ਦੀ ਅਸੀਂ ਗੱਲ ਕਰਦੇ ਹਾਂ ਤਾਂ ਗੁਲਾਮੀ ਨੂੰ ਵੀ ਸਮਝਣਾ ਪੈਂਦਾ ਹੈ। ਜਿਵੇਂ ਪਹਿਲਾਂ ਦੱਸ ਚੁੱਕਾ ਹਾਂ, ਭਾਰਤ ਗੁਲਾਮ ਕਿਉਂ ਹੋਇਆ, ਪਰ ਇਸ ਵੇਲੇ ਆਜ਼ਾਦ ਹੈ ਅਤੇ ਆਜ਼ਾਦੀ ਦਾ ਦਿਨ ਅਸੀਂ ਮਾਣ ਰਹੇ ਹਾਂ, ਮਨਾ ਰਹੇ ਹਾਂ ਕਿ ਭਾਰਤ ਵਿੱਚ ਇੱਕ ਦੇਸ਼ ਮਾਤਰ ਦੀ ਗੱਲ ਕੀਤੀ ਜਿੱਥੇ ਇੱਕ ਜ਼ਮੀਨ ਦਾ ਟੁਕੜਾ ਹੈ ਜਾਂ ਉਸ ਤੋਂ ਵੱਧ ਕੇ ਇੱਕ ਸਭਿਅਤਾ ਵੀ ਹੈ। ਅੱਜ ਸਾਡੇ ਲਈ ਆਜ਼ਾਦੀ ਦੇ ਕੀ ਮਾਇਨੇ ਹੋਣੇ ਚਾਹੀਦੇ ਨੇ, ਆਓ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਗਿੱਲ ਸਾਹਿਬ ਨਾਲ ਜਿਹੜਾ ਉਲੀਕਿਆ ਹੈ ਉਹ ਟੈਲੀਕਾਸਟ ਬ੍ਰਾਡਕਾਸਟ ਕਰਨ ਜਾ ਰਹੇ ਹਾਂ। ਗਿੱਲ ਸਾਹਿਬ, welcome to show.
Bassi ਸਾਹਿਬ, ਬਹੁਤ ਸ਼ੁਕਰੀਆ ਜੀ। ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅਤੇ ਤੁਹਾਡੇ ਸੁਣਨ ਅਤੇ ਦੇਖਣ ਵਾਲਿਆਂ ਨੂੰ ਮੈਂ ਪੰਦਰਾਂ ਅਗਸਤ ਦੀ ਆਜ਼ਾਦੀ ਦੇ, ਭਾਰਤ ਦੇ ਆਜ਼ਾਦੀ ਦੇ ਇਸ ਪਵਿੱਤਰ ਦਿਹਾੜੇ ਦੀ ਮੈਂ ਸਭ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਦਾ ਦਿਨ ਜਿੱਥੇ ਇਤਿਹਾਸਕ ਹੈ, ਜਿੱਥੇ ਅਸੀਂ ਆਪਣੇ ਦੇਸ਼ ਦੀ, ਆਪਣੀ ਸੱਭਿਅਤਾ ਦੀ, ਆਪਣੇ ਸੱਭਿਆਚਾਰ ਦੀ ਗੱਲ ਕਰਨੀ ਹੈ, ਉੱਥੇ ਅਸੀਂ ਜਿਹੜਾ ਆਜ਼ਾਦੀ ਦਾ ਨਿੱਘ ਅਸੀਂ ਮਾਣ ਰਹੇ ਹਾਂ ਉਹਦੇ ਬਾਰੇ ਵੀ ਚਰਚਾ ਕਰਨੀ ਹੈ ਕਿ ਦਰਅਸਲ ਆਜ਼ਾਦੀ ਹੈ ਕੀ। BASSI ਸਾਹਿਬ ਤੁਸੀਂ ਬਹੁਤ ਮਹੱਤਵਪੂਰਨ ਜਿਹੜੇ ਸਵਾਲ ਹੈ ਉਹ ਪੁੱਛੇ ਹੈ, ਜਿਨ੍ਹਾਂ ਦੇ ਬਾਰੇ ਮੈਂ ਚਰਚਾ ਅੱਜ ਕਰਨੀ ਚਾਹੂੰਗਾ।
ਜੀ,
BASSI ਸਾਹਿਬ, ਜਿਹੜੀ ਗੁਲਾਮੀ ਹੈ ਤੇ ਜਿਹੜੀ ਆਜ਼ਾਦੀ ਹੈ, ਇਹ ਦੋ ਇੱਕ ਰਿਲੇਟਿਵ ਸ਼ਬਦ ਨੇ ਜਿਹੜੇ ਇੱਕ ਦੂਜੇ ਦੇ ਨਾਲ ਜੁੜੇ ਹੋਏ ਨੇ। ਜਦੋਂ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਸਮਝਣਾ ਪਊਗਾ ਜਿਹੜੀ ਆਜ਼ਾਦੀ ਹੈ ਉਸਦਾ ਜਿਹੜਾ ਅਸਲ ਮਹੱਤਵ ਹੈ ਉਹ ਉਹੀ ਕੌਮ ਜਾਣ ਸਕਦੀ ਹੈ ਜਿਸ ਕੌਮ ਨੇ ਕਦੇ ਨਾ ਕਦੇ ਗੁਲਾਮੀ ਦਾ ਜਿਹੜਾ ਸੰਤਾਪ ਹੈ ਉਹ ਭੁਗਤਿਆ ਹੋਵੇ। ਜੇ ਭਾਰਤ ਦੀ ਅਸੀਂ ਗੱਲ ਕਰੀਏ BASSI ਸਾਹਿਬ, ਤਾਂ ਭਾਰਤ ਦੀ ਜਿਹੜੀ ਅੰਗਰੇਜ਼ਾਂ ਦੀ ਲਗਭਗ ਦੋ ਢਾਈ ਸੌ ਸਾਲ ਦੀ ਗੁਲਾਮੀ, ਉਸ ਤੋਂ ਪਹਿਲਾਂ ਵੀ ਭਾਰਤ ਜਿਹੜਾ ਹੈ ਉਹ ਵਿਦੇਸ਼ੀ ਧਾੜਵੀਆਂ ਦਾ ਜਿਹੜੇ ਹਮਲੇ ਅਤੇ ਵਿਦੇਸ਼ੀ ਧਾੜਵੀਆਂ ਦਾ ਜਿਹੜਾ ਰਾਜ ਹੈ ਭਾਰਤ ਦੇ ਉੱਤੇ, ਉਹ ਲੰਬਾ ਸਮਾਂ ਚੱਲਿਆ। ਚਾਹੇ ਉਹ ਤੁਰਕ ਹੋਣ, ਚਾਹੇ ਅਹ ਅਫਗਾਨ ਹੋਣ ਜਾਂ ਹੋਰ ਜਿਹੜੇ ਵੀ ਵਿਦੇਸ਼ੀ ਧਾੜਵੀ ਸੀ, ਉਹਨਾਂ ਨੇ ਵੱਖ-ਵੱਖ ਭਾਰਤ ਦੇ ਹਿੱਸਿਆਂ ਨੂੰ ਵੱਖ-ਵੱਖ ਸਮੇਂ ਦੇ ਉੱਤੇ ਗੁਲਾਮ ਬਣਾਇਆ ਤੇ ਆਪਣੇ ਜਿਹੜੇ ਰਾਜ ਕਾਲ ਹੈ, ਆਪਣਾ ਪ੍ਰਸ਼ਾਸਨ ਹੈ, ਉਹ ਸਥਾਪਿਤ ਕੀਤਾ। ਉਸ ਦਾ ਜਿਹੜਾ ਮੁੱਢਲਾ ਕਾਰਨ BASSI ਸਾਹਿਬ ਸਮਝ ਇਹ ਆਉਂਦਾ ਹੈ ਕਿ ਜਿਹੜਾ ਸਾਡਾ ਆਪਣਾ ਸਮਾਜ ਹੈ ਉਹ ਕਮਜ਼ੋਰ ਹੋ ਚੁੱਕਿਆ ਸੀ।
ਕੋਈ ਵੀ ਸਮਾਜ, ਕੋਈ ਵੀ ਕੌਮ ਉਦੋਂ ਹੀ ਗੁਲਾਮ ਬਣਦੀ ਹੈ, ਉਦੋਂ ਹੀ ਗੁਲਾਮੀ ਦੀਆਂ ਜ਼ੰਜੀਰਾਂ ਦੇ ਵਿੱਚ ਜਾਂਦੀ ਹੈ ਜਦੋਂ ਉਸ ਸਮਾਜ ਦੇ ਵਿੱਚ ਆਪਸ ਦੇ ਵਿੱਚ ਇਤਫਾਕ ਨਾ ਹੋਵੇ, ਆਪਸ ਦੇ ਵਿੱਚ ਫੁੱਟ ਹੋਵੇ ਅਤੇ ਵੈਰ ਵਿਰੋਧ ਹੋਵੇ। ਹੁਣ ਜੇ ਮੈਂ ਉਸ ਸਮੇਂ ਦੀ ਗੱਲ ਕਰਾਂ, ਮੱਧਕਾਲ ਦੀ, ਹਜ਼ਾਰਾਂ ਸਾਲ ਪਹਿਲਾਂ ਦੀ, ਜਿਹੜਾ ਭਾਰਤੀ ਸਮਾਜ ਦੇ ਵਿੱਚ BASSI ਸਾਹਿਬ ਜਾਤ ਪਾਤ ਦਾ ਕੋਹੜ ਹੈ, ਜਿਹੜੀਆਂ ਵੰਡੀਆਂ ਨੇ ਜਾਤ ਦੇ ਬਿਨਾਹ ਦੇ ਉੱਤੇ, ਅਹ ਧਰਮ ਦੇ ਬਿਨਾਹ ਦੇ ਉੱਤੇ, ਵੱਖ-ਵੱਖ ਜਿਹੜੇ ਅਕੀਦੇ ਹੈ ਉਹਨਾਂ ਦੀ ਬਿਨਾਹ ਦੇ ਉੱਤੇ ਇੱਕ ਬਹੁਤ ਵੱਡਾ ਤਬਕਾ ਜਿਹੜਾ ਭਾਰਤ ਦਾ, ਉਸਨੂੰ ਅਹ ਦਰਅਸਲ ਇੱਕ ਜਿਹੜਾ ਖਾਸ ਗਰੁੱਪ ਹੈ ਜਾਂ ਤੁਸੀਂ ਕਹਿ ਲਓ ਇੱਕ ਵਿਪਰਵਾਦੀ ਸੋਚ ਹੈ, ਉਹ ਜਾਤਾਂ ਦੇ ਵਿੱਚ ਵੰਡ ਕੇ ਇੱਕ ਦੂਜੇ ਨੂੰ ਇੱਕ ਬਹੁਤ ਵੱਡੇ ਤਬਕੇ ਤੋਂ ਪੜ੍ਹਨ ਦਾ ਅਧਿਕਾਰ ਖੋਹ ਚੁੱਕੇ ਸੀ। ਇੱਕ ਬਹੁਤ ਵੱਡੇ ਸਮਾਜ ਦੇ ਤਬਕੇ ਤੋਂ ਜਿਹੜਾ ਸ਼ਸਤਰ ਰੱਖਣ ਦਾ ਜਾਂ ਸ਼ਸਤਰ ਵਿੱਦਿਆ ਹਾਸਲ ਕਰਨ ਦਾ ਅਧਿਕਾਰ ਖੋਹ ਚੁੱਕੇ ਸੀ ਅਤੇ ਜਿਹੜੇ ਮਨੁੱਖੀ ਅਧਿਕਾਰ ਹੈ ਉਹ ਵੀ ਖੋਹ ਚੁੱਕੇ ਸੀ। ਸੋ ਇਸ ਲਈ ਜਿਹੜਾ ਸਮਾਜ ਹੈ BASSI ਸਾਹਿਬ, ਉਹ ਅੰਦਰੂਨੀ ਤੌਰ ਤੇ ਕਮਜ਼ੋਰ ਹੋ ਚੁੱਕਿਆ ਸੀ। ਇਸ ਲਈ ਉਹ ਵਾਰ-ਵਾਰ ਜਿਹੜਾ ਵਿਦੇਸ਼ੀ ਧਾੜਵੀਆਂ ਦਾ ਜਿਹੜਾ ਉਹ ਸ਼ਿਕਾਰ ਬਣਦੇ ਰਹੇ ਤੇ ਬਾਅਦ ਦੇ ਵਿੱਚ ਜਦੋਂ ਅੰਗਰੇਜ਼ ਆਏ, ਉਹਨਾਂ ਨੇ ਵੀ ਜਿਹੜੇ ਸਮਾਜ ਦਾ ਇਹੀ ਪਾੜਾ ਸੀ ਆਪਸ ਦਾ, ਡਿਵਾਈਡ ਐਂਡ ਰੂਲ the policy ਜਿਹੜੀ ਅਡਾਪਟ ਕਰਕੇ ਇੱਕ ਦੂਸਰੇ ਦੇ ਖਿਲਾਫ ਸਾਨੂੰ ਖੜਾ ਕਰਕੇ ਸਾਨੂੰ ਗੁਲਾਮ ਬਣਾਇਆ। ਸੋ ਇਸ ਦੀ BASSI ਸਾਹਿਬ ਅੱਜ ਵੀ ਸਾਨੂੰ ਇਹ ਗੱਲ ਸਮਝਣ ਦੀ ਲੋੜ ਹੈ ਕਿ ਅਸੀਂ ਅੱਜ ਆਪਣੇ ਸਮਾਜ ਨੂੰ ਇਕਜੁੱਟ ਰੱਖੀਏ। ਅੱਜ ਵੀ ਬਹੁਤ ਸਾਰੀਆਂ ਤਾਕਤਾਂ ਨੇ ਜਿਹੜੀਆਂ ਸਮਾਜ ਦੇ ਵਿੱਚ ਧਰਮ ਦੇ ਨਾਮ ਤੇ, ਕਦੇ ਜ਼ਾਤ ਦੇ ਨਾਮ ਤੇ, ਕਦੇ ਰੀਜਨ ਦੇ ਨਾਮ ਦੇ ਉੱਤੇ, ਕਦੇ ਰਿਸੋਰਸਸ ਦੇ ਨਾਮ ਦੇ ਉੱਤੇ ਜਿਹੜੀ ਇੱਕ ਦੂਸਰੇ ਦੇ ਖਿਲਾਫ ਵੰਡੀਆਂ ਪਾਉਣਾ, ਨਫ਼ਰਤ ਫੈਲਾਉਣੀ। BASSI ਸਾਹਿਬ, ਮੈਂ ਇਸ ਗੱਲ ਦੀ ਤੁਹਾਨੂੰ ਮੁਬਾਰਕਬਾਦ ਵੀ ਦਿੰਦਾ ਕਿ ਤੁਸੀਂ ਇੱਕ ਸਟਰੋਂਗ ਵੌਇਸ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਲਈ ਤੁਸੀਂ ਹਮੇਸ਼ਾ ਉਠਾਉਂਦੇ ਹੋ ਤੇ ਇਸ ਗੱਲ ਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਧਰਮਾਂ ਮਜ਼ਹਬਾਂ ਤੋਂ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ, ਰੀਜਨਲਿਜ਼ਮ ਤੋਂ ਉੱਪਰ ਉੱਠ ਕੇ, ਖਿੱਤਿਆਂ ਤੋਂ ਉੱਪਰ ਉੱਠ ਕੇ ਤੁਸੀਂ ਸਰਬ ਸਾਂਝੀਵਾਲਤਾ ਦੀ ਗੱਲ ਇਸ ਪਲੇਟਫਾਰਮ ਤੋਂ ਕਰਦੇ ਹੋ।
ਮਿਹਰਬਾਨੀ।
ਸੋ BASSI ਸਾਹਿਬ, ਇਹ ਤਾਂ ਆਪਾਂ ਗੱਲ ਕੀਤੀ ਗੁਲਾਮੀ ਦੀ ਕਿ ਜਦੋਂ ਕੋਈ ਸਮਾਜ ਜਿਹੜਾ ਹੈ ਉਹ ਡਿਵਾਈਡਡ ਹੋ ਜਾਂਦਾ ਹੈ, ਉਹ ਉਹਦੇ ਵਿੱਚ ਆਪਸ ਦੇ ਵਿੱਚ ਫੁੱਟ ਪੈ ਜਾਂਦੀ ਹੈ ਜਾਂ ਅੰਦਰੂਨੀ ਜਿਹੜੀ ਕਮਜ਼ੋਰੀ ਆਪਸੀ ਕਲਹ ਕਲੇਸ਼ ਦੇ ਕਰਕੇ, ਤਾਂ ਬਾਹਰਲੀਆਂ ਤਾਕਤਾਂ ਦੇ ਲਈ ਰਸਤਾ ਖੁੱਲ ਜਾਂਦਾ, ਜਿਹੜੇ ਕਿ ਸਾਨੂੰ ਅੱਜ ਵੀ ਇਹ ਗੱਲ ਯਾਦ ਰੱਖਣ ਦੀ ਲੋੜ ਹੈ। ਹੁਣ ਭੰਮ ਸਾਹਿਬ, ਸੌਰੀ BASSI ਸਾਹਿਬ, ਅਸੀਂ ਗੱਲ ਕਰ ਦਿੰਦੇ ਹਾਂ ਕਿ ਜਿਹੜਾ ਭਾਰਤ ਦੀ ਅਸੀਂ ਗੱਲ ਕਰਦੇ ਹਾਂ, ਭਾਰਤ ਦਾ ਜਿਹੜਾ ਨੈਸ਼ਨਲਿਜ਼ਮ ਹੈ, ਸਾਨੂੰ ਉਹ ਵੀ ਸਮਝਣ ਦੀ ਲੋੜ ਹੈ BASSI ਸਾਹਿਬ ਕਿ ਦਰਅਸਲ ਭਾਰਤ ਹੈ ਕੀ, ਕਿਉਂਕਿ ਜਿਹੜਾ ਪੱਛਮੀ ਨੈਸ਼ਨਲਿਜ਼ਮ ਹੈ ਜਾਂ ਜਿਹੜਾ ਪੱਛਮੀ ਵੈਸਟਰਨ ਰਾਸ਼ਟਰਵਾਦ ਹੈ, ਉਸ ਦੇ ਵਿੱਚ ਸਿਰਫ ਉਸ ਨੂੰ ਇਸੇ ਤਰ੍ਹਾਂ ਹੀ ਸਮਝਿਆ ਜਾਂਦਾ ਹੈ ਕਿ ਇੱਕ ਤਰ੍ਹਾਂ ਦੇ ਲੋਕ, ਇੱਕ ਭਾਸ਼ਾ ਬੋਲਣ ਵਾਲੇ, ਇੱਕ ਵਿਸ਼ੇਸ਼ ਖਿੱਤੇ ਦੇ ਵਿੱਚ ਰਹਿੰਦੇ ਹੋਣ ਤਾਂ ਉਹਨਾਂ ਨੂੰ ਇੱਕ ਤਰ੍ਹਾਂ ਨੇਸ਼ਨ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਤੁਸੀਂ ਫਰਾਂਸ ਦੀ ਉਦਾਹਰਨ ਲਾ ਲਓ, ਬ੍ਰਿਟਨ ਦੀ ਉਦਾਹਰਨ ਲਾ ਲਓ, ਸਪੇਨ ਦੀ ਉਦਾਹਰਨ ਲਾ ਲਓ ਕਿ ਇੱਕ ਬੋਲੀ ਬੋਲਣ ਵਾਲੇ ਲੋਕ ਇੱਕ ਖਾਸ ਖਿੱਤੇ ਦੇ ਵਿੱਚ ਰਹਿ ਰਹੇ ਨੇ ਤੇ ਉਹ ਉਹਨਾਂ ਨੂੰ ਇੱਕ ਦੇਸ਼ ਮੰਨਿਆ ਜਾਂਦਾ ਹੈ। ਪਰ ਭਾਰਤ ਦਾ ਜਿਹੜਾ ਰਾਸ਼ਟਰਵਾਦ ਹੈ, ਭਾਰਤ ਦਾ ਜਿਹੜਾ ਨੇਸ਼ਨਹੁੱਡ ਹੈ, ਉਹ ਸਾਰਿਆਂ ਤੋਂ ਹੀ ਵੱਖਰਾ ਤੇ ਸਾਰਿਆਂ ਤੋਂ ਨਿਰਾਲਾ ਹੈ, ਕਿਉਂਕਿ ਭਾਰਤ ਸਿਰਫ ਇੱਕ ਦੇਸ਼ ਨਹੀਂ, ਭਾਰਤ ਇੱਕ ਸੱਭਿਅਤਾ ਹੈ। ਭਾਰਤ ਇੱਕ ਪ੍ਰਾਚੀਨ ਸੱਭਿਅਤਾ ਹੈ ਜਿਸ ਦਾ ਜੇ ਓਰੀਜਨ ਤੁਸੀਂ ਦੇਖਣ ਚਲੇ ਜਾਓ ਤਾਂ ਅੱਜ ਤੋਂ ਪੰਜ ਹਜ਼ਾਰ ਸਾਲ ਪੁਰਾਣੀ ਇਹ ਸੱਭਿਅਤਾ ਹੈ ਜਾਂ ਉਸ ਤੋਂ ਵੀ ਪੁਰਾਣੀ ਜਿਹੜੇ ਸਬੂਤ ਮਿਲਦੇ ਨੇ। ਭਾਰਤ ਦੀ ਸੱਭਿਅਤਾ ਜਿਹੜੀ ਉਹ ਸਿੰਧੂ ਸਰਸਵਤੀ ਜਿਹੜੀ ਸੱਭਿਅਤਾ ਹੈ, ਮੋਹਿੰਜੋਦਾਰੋ, ਹੜੱਪਾ, ਲੋਥਲ, ਜਿਹੜਾ ਬਾਕੀ ਘੱਗਰ ਦੇ ਬੇਸਿਨ ਦੇ ਵਿੱਚ ਜਿਹੜੇ ਅੱਜ ਪੁਰਾਣੇ ਜਿਹੜੇ ਸ਼ਹਿਰ ਉਸ ਸਮੇਂ ਦੇ ਮਿਲ ਰਹੇ ਨੇ ਸਾਡੇ ਬਜ਼ੁਰਗਾਂ ਦੇ ਵਸਾਏ ਹੋਏ, ਉੱਥੋਂ ਭਾਰਤੀ ਸੱਭਿਅਤਾ ਆਪਣਾ ਓਰੀਜਨ ਟਰੇਸ ਕਰਦੀ ਹੈ। ਤੇ BASSI ਸਾਹਿਬ, ਇਹ ਇੱਕੋ ਇੱਕ ਇਹੋ ਜਿਹੀ ਸੱਭਿਅਤਾ ਹੈ ਜਿਹੜੀ ਨਿਰੰਤਰ ਇੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ, ਜਿਸ ਨੂੰ ਮੁਹੰਮਦ ਇਕਬਾਲ ਵੀ, ਜਿਹੜੇ ਅਲਾਮਾ ਇਕਬਾਲ ਆਪਣੇ ਸਾਰੇ ਜਹਾਂ ਸੇ ਅੱਛਾ ਜਿਹੜਾ ਇੱਕ ਉਹਨਾਂ ਨੇ ਲਿਖਿਆ ਸੀ, ਨਜ਼ਮ ਲਿਖੀ, ਉਸ ਦੇ ਵਿੱਚ ਉਹ ਕਹਿੰਦੇ ਨੇ, ਯੂਨਾਨੋ ਮਿਸਰੋ ਰੋਮਾ ਸਭ ਮਿਟ ਗਏ ਜਹਾਂ ਸੇ, ਅਬ ਤੱਕ ਮਗਰ ਹੈ ਬਾਕੀ ਨਾਮੋ ਨਿਸ਼ਾਂ ਹਮਾਰਾ, ਸਾਰੇ ਜਹਾਂ ਸੇ ਅੱਛਾ ਹਿੰਦੋਸਤਾਂ ਹਮਾਰਾ, ਹਮ ਬੁਲਬੁਲੇ ਹੈ ਇਸਕੀ ਇਹ ਗੁਲਸਿਤਾਂ ਹਮਾਰਾ।
ਜੀ ਜੀ ਉਸਤਾਨ ਹਮਾਰਾ।
ਸੋ ਕਹਿੰਦੇ ਯੂਨਾਨ, ਮਿਸਰ, ਰੋਮ ਜਿਹੜੀਆਂ ਸਾਰੀਆਂ ਪ੍ਰਾਚੀਨ ਸੱਭਿਅਤਾਵਾਂ ਸੀ ਉਹ ਮਿਟ ਚੁੱਕੀਆਂ ਨੇ, ਪਰ ਇਹ ਇੱਕੋ ਇੱਕ ਅਜਿਹੀ ਸੱਭਿਅਤਾ ਹੈ ਜਿਹੜੀ ਪੰਜ ਹਜ਼ਾਰ ਸਾਲ ਤੋਂ ਨਿਰੰਤਰ ਲਗਾਤਾਰ ਜਿਹੜੀ ਚੱਲਦੀ ਆ ਰਹੀ ਹੈ, ਅੱਜ ਵੀ ਜੀਵਤ ਹੈ, ਅੱਜ ਵੀ ਆਪਣੇ ਜਿਹੜੇ ਸੱਭਿਆ ਸੱਭਿਆਚਾਰਕ ਜਿਹੜੀਆਂ ਕਦਰਾਂ ਕੀਮਤਾਂ ਨੇ ਉਹਨਾਂ ਨੂੰ ਸੰਭਾਲੇ ਹੋਏ ਹੈ।
ਜੀ।
ਹੁਣ BASSI ਸਾਹਿਬ, ਜਿਹੜਾ ਭਾਰਤ ਦਾ ਨੇਸ਼ਨਹੁੱਡ ਹੈ, ਜੇ ਅਸੀਂ ਉਸ ਦੀ ਗੱਲ ਕਰੀਏ, ਉਹਦੇ ਵਿੱਚ ਦੇਖੋ ਨਾ ਤਾਂ ਇੱਕ ਤਰ੍ਹਾਂ ਦੀ ਬੋਲੀ ਹੈ, ਬਾਈ ਤਰ੍ਹਾਂ ਦੀਆਂ ਜਿਹੜੀਆਂ ਲੈਂਗੁਏਜਸ ਨੇ ਉਹਦਾ ਸਕੇਜੂਲ ਜਿਨ੍ਹਾਂ ਨੂੰ ਭਾਰਤ ਦਾ ਸੰਵਿਧਾਨ ਰਿਕੋਗਨੀਸ਼ਨ ਦਿੰਦਾ, ਤੇ ਬਾਕੀ ਹੋਰ ਛੋਟੇ ਡਾਇਲੈਕਟਸ ਡਾਇਲੈਕਟਸ ਜਿਹੜੇ ਅੱਡ ਅੱਡ ਤਰ੍ਹਾਂ ਦੀਆਂ ਬੋਲੀਆਂ ਭਾਰਤ ਦੇ ਇੰਨੇ ਵਿਸ਼ਾਲ ਖਿੱਤੇ ਦੇ ਵਿੱਚ ਬੋਲੀਆਂ ਜਾਂਦੀਆਂ ਨੇ। ਦੂਸਰੀ ਗੱਲ ਕਿ ਇੱਕ ਤਰ੍ਹਾਂ ਦਾ ਸੱਭਿਆਚਾਰ ਨਹੀਂ ਹੈ। ਸੱਭਿਆਚਾਰ ਦਾ ਤੁਸੀਂ ਦੇਖ ਲਓ ਵੀ ਨਾਰਥ ਤੋਂ ਲੈ ਕੇ ਸਾਊਥ ਤੱਕ, ਈਸਟ ਤੋਂ ਲੈ ਕੇ ਵੈਸਟ ਤੱਕ, ਹੋਰ ਜਿਹੜੇ ਆਦੀਵਾਸੀ ਜਿਹੜੇ ਸਾਡੇ ਭਰਾ ਭੈਣ ਕਬੀਲਿਆਂ ਦੇ ਵਿੱਚ ਨੇ, ਉਹਨਾਂ ਦੇ ਵਿੱਚ ਸੱਭਿਆਚਾਰ ਦੀ ਕਿੰਨੀ ਵੰਨ ਸੁਵੰਨਤਾ ਹੈ। ਸੋ ਫਿਰ ਜਿਹੜੀ ਜੇ ਵੈਸਟਰਨ ਡੈਫੀਨੇਸ਼ਨ ਅਸੀਂ ਭਾਰਤ ਦੇ ਉੱਤੇ ਲਗਾਈਏ ਤਾਂ ਉਹ ਲਾਗੂ ਨਹੀਂ ਹੁੰਦੀ ਵੀ ਇੱਕੋ ਤਰ੍ਹਾਂ ਦੀ ਜਿਹੜੀ ਸੱਭਿਅਤਾ ਸੱਭਿਆਚਾਰ ਦੀ ਤੇ ਇੱਕੋ ਤਰ੍ਹਾਂ ਦੀ ਭਾਸ਼ਾ।
ਜੀ
ਪਰ ਫਿਰ ਵੀ ਭਾਰਤ ਇੱਕ ਰਾਸ਼ਟਰ ਹੈ।
ਉਹ BASSI ਸਾਹਿਬ ਇਸ ਲਈ ਕਿਉਂਕਿ ਜਿਹੜਾ ਸਾਡਾ ਕਨਸੈਪਟ ਆਫ ਨੇਸ਼ਨਹੁੱਡ ਹੈ, ਉਹ ਫੰਡਾਮੈਂਟਲੀ ਡਿਫਰੈਂਟ ਹੈ। ਅਸੀਂ ਅਨੇਕਤਾ ਦੇ ਵਿੱਚ ਏਕਤਾ ਦੀ ਗੱਲ ਕਰਦੇ ਹਾਂ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਵੱਖ-ਵੱਖ ਭਾਸ਼ਾਵਾਂ, ਵੱਖ-ਵੱਖ ਨਸਲਾਂ, ਵੱਖ-ਵੱਖ ਰੰਗ ਰੂਪ, ਵੱਖ-ਵੱਖ ਜਿਹੜੀ ਸੱਭਿਆਚਾਰ ਹੋਣ ਦੇ ਬਾਵਜੂਦ ਵੀ ਇੱਕ ਸਾਡੇ ਵਿੱਚ ਇੱਕ ਸਾਂਝਾ ਥ੍ਰੈਡ ਹੈ, ਸਾਡੇ ਦੇ ਵਿੱਚ ਇੱਕ ਸਾਂਝ ਹੈ, ਕਿਉਂਕਿ ਜਿਹੜੇ ਸਾਡੇ ਬੁਨਿਆਦੀ ਮੁੱਲ ਨੇ, ਬੁਨਿਆਦੀ ਸਾਡੀਆਂ ਕਦਰਾਂ ਕੀਮਤਾਂ ਨੇ ਭਾਰਤੀ ਸੱਭਿਅਤਾ ਦੀਆਂ, ਉਹ ਇੱਕੋ ਜਿਹੀਆਂ ਨੇ। ਉਹਦੇ ਵਿੱਚ ਏਕਤਾ ਹੈ, ਸਾਊਥ ਤੋਂ ਲੈ ਕੇ ਨਾਰਥ ਤੱਕ ਉਸ ਦੇ ਵਿੱਚ ਏਕਤਾ ਹੈ। ਤੁਹਾਨੂੰ ਵੰਨ ਸੁਵੰਨਤਾ ਦਿਖਦੀ ਹੈ, ਪਰ ਜਦ ਉਸ ਵੰਨ ਸੁਵੰਨਤਾ ਨੂੰ ਤੁਸੀਂ ਗਹਿਰਾਈ ਦੇ ਨਾਲ ਉਸ ਦਾ ਅਧਿਐਨ ਕਰੋ ਤਾਂ ਉਸ ਦੇ ਵਿੱਚ ਤੁਹਾਨੂੰ ਜਿਹੜੀਆਂ ਸੱਭਿਆਚਾਰਕ ਕਦਰਾਂ ਕੀਮਤਾਂ ਨੇ ਉਹਨਾਂ ਦੀ ਏਕਤਾ ਵੀ ਦਿਖਦੀ ਹੈ। ਕਿਸ ਤਰ੍ਹਾਂ ਜਿਹੜਾ ਪਰਿਵਾਰ ਦੇ ਵਿੱਚ ਪਰਿਵਾਰਕ ਕਦਰਾਂ ਕੀਮਤਾਂ ਨੇ ਜਿਹੜੀਆਂ, ਉਹ ਦੇਖੋ ਨਾਰਥ ਤੋਂ ਲੈ ਕੇ ਸਾਊਥ ਤੱਕ ਉਹ ਸੇਮ ਨੇ। ਧਰਮ ਦੀ ਸਾਂਝ ਹੈ BASSI ਸਾਹਿਬ, ਇਸ ਦੇ ਵਿੱਚ ਜਿਹੜੀ ਧਰਮ ਦੀ ਵੀ ਸਾਂਝ ਹੈ ਉਹ ਵੀ ਬਹੁਤ ਵੱਡਾ ਰੋਲ ਅਦਾ ਕਰਦੀ ਹੈ।
ਜੀ।
ਧਾਰਮਿਕ ਗ੍ਰੰਥਾਂ ਦੀ ਸਾਂਝ ਹੈ ਆਪਸ ਦੇ ਵਿੱਚ, ਉਹ ਵੀ ਰੋਲ ਅਦਾ ਕਰਦੀ ਹੈ। ਜਿਹੜੀ ਬੇਸਿਕ ਫਿਲਾਸਫੀ ਹੈ ਜ਼ਿੰਦਗੀ ਜਿਉਣ ਦੀ, ਉਹਦੀ ਸਾਂਝ ਹੈ ਨਾਰਥ ਤੋਂ ਸਾਊਥ, ਈਸਟ ਤੋਂ ਵੈਸਟ ਤੋਂ ਲੈ ਕੇ। ਹੋਰ ਜਿਹੜੀਆਂ ਨਵੀਆਂ-ਨਵੀਆਂ ਆਸਾਂ ਉਮੰਗਾਂ ਦੇਸ਼ ਦੇ ਵਿੱਚ ਉੱਠ ਰਹੀਆਂ ਨੇ, ਉਹ ਵੀ ਇੱਕ ਯੂਨੀਫਾਈਂਗ ਫੋਰਸ ਨੇ। ਚਾਹੇ ਉਹ ਸਾਡਾ ਕ੍ਰਿਕਟ ਦੇ ਪ੍ਰਤੀ ਪ੍ਰੇਮ ਹੋਵੇ, ਚਾਹੇ ਉਹ ਸਾਡਾ ਰਾਜਨੀਤੀ ਦੇ ਵਿੱਚ ਇੱਕ ਇੰਟਰਸਟ ਹੋਵੇ, ਚਾਹੇ ਉਹ ਸਾਡਾ ਖਾਣ ਪੀਣ ਹੋਵੇ ਇੱਕ ਦੂਜੇ ਦਾ, ਉਹ ਇਹ ਸਾਰੀਆਂ ਚੀਜ਼ਾਂ ਵੀ ਸਾਨੂੰ ਜਿਹੜਾ ਇੱਕ ਥ੍ਰੈਡ ਦੇ ਵਿੱਚ ਪਰੋਂਦੀਆਂ ਨੇ। ਸੋ BASSI ਸਾਹਿਬ, ਭਾਰਤ ਇਸੇ ਤਰ੍ਹਾਂ ਹੈ ਜਿਸੇ ਤਰ੍ਹਾਂ ਅਨਮੋਲ ਮੋਤੀਆਂ ਦੀ ਇੱਕ ਮਾਲਾ ਹੋਵੇ, ਉਹ ਮਣਕੇ ਮੋਤੀ ਤੁਹਾਨੂੰ ਅਲੱਗ-ਅਲੱਗ ਤਾਂ ਦਿਸਦੇ ਨੇ ਸਾਰੇ, ਪਰ ਉਹ ਇੱਕੋ ਮਾਲਾ ਦੇ ਵਿੱਚ ਪਰੋਏ ਹੋਏ।
ਜੀ ਜੀ,
ਸੋ BASSI ਸਾਹਿਬ, ਇਹ ਜਿਹੜੀ ਗੱਲ ਹੈ ਸਾਡੀ ਰਾਸ਼ਟਰਵਾਦ ਦੀ, ਸਾਡੇ ਨੇਸ਼ਨਹੁੱਡ ਦੀ ਤੇ ਭਾਰਤ ਦੇ ਇੱਕ ਸਰੂਪ ਦੀ, ਜਿਹੜਾ ਕਿ ਪੱਛਮੀ ਜਿਹੜਾ ਇੱਕ ਸਰੂਪ ਹੈ ਜਾਂ ਪੱਛਮੀ ਜਿਹੜੀਆਂ ਡੈਫੀਨੇਸ਼ਨਸ ਨੇ ਉਹਨਾਂ ਦੇ ਵਿੱਚ ਨਹੀਂ ਸਮਝਿਆ ਜਾ ਸਕਦਾ, ਕਿਉਂਕਿ ਇਹ ਇੱਕ ਸਿਵਲਾਈਜੇਸ਼ਨਲ, ਇੱਕ ਸੱਭਿਆਚਾਰਕ, ਇੱਕ ਸੱਭਿਅਤਾ ਦੇ ਉੱਤੇ ਆਧਾਰਿਤ ਇੱਕ ਦੇਸ਼ ਹੈ।
ਵੈਰੀ ਗੁੱਡ। ਜੀ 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 ਜੀ।
ਜਿਸ ਤਰ੍ਹਾਂ ਚੀਨ ਅਤੇ ਭਾਰਤ ਦੀ ਤੁਸੀਂ ਗੱਲ ਕਰ ਸਕਦੇ ਹੋ, ਦੋਨੇ ਹੀ BASSI ਸਾਹਿਬ ਇਹ ਇੱਕ ਸਿਵਲਾਈਜੇਸ਼ਨਲ ਕੰਟਰੀਜ਼ ਨੇ ਜਿਨ੍ਹਾਂ ਦਾ ਜਿਹੜਾ ਅਧਿਆਤਮਕ, ਧਾਰਮਿਕ, ਫਿਲੋਸੋਫੀਕਲ ਜਿਹੜਾ ਵਿਸਤਾਰ ਹੈ ਉਹ ਬਹੁਤ ਵਿਸ਼ਾਲ ਹੈ।
ਜੀ
ਸੋ BASSI ਸਾਹਿਬ, ਅੱਜ ਸਾਨੂੰ ਜਿੱਥੇ ਅਸੀਂ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹਾਂ, ਉੱਥੇ ਸਾਨੂੰ ਇਹ ਚਿੰਤਨ ਕਰਨਾ ਚਾਹੀਦਾ ਕਿ ਅਸੀਂ ਕਿੱਡੀ ਅਮੀਰ ਵਿਰਾਸਤ ਦੇ ਮਾਲਕ ਹਾਂ, ਸਾਡੇ ਕੋਲ ਕਿੰਨਾ ਧਾਰਮਿਕ, ਸੱਭਿਆਚਾਰਕ ਅਤੇ ਦਾਰਸ਼ਨਿਕ ਸਾਡੇ ਕੋਲ ਖਜ਼ਾਨਾ ਹੈ ਜੋ ਕਿ ਸਾਨੂੰ ਭਾਰਤੀ ਹੋਣ ਦੇ ਨਾਤੇ ਸਾਨੂੰ ਵਿਰਾਸਤ ਦੇ ਵਿੱਚ ਮਿਲਿਆ ਹੈ। ਤੇ ਅੱਜ ਸਮਾਂ ਹੈ ਉਸ ਵਿਰਾਸਤ ਦੇ ਉੱਤੇ ਮਾਣ ਕਰਨ ਦਾ ਅਤੇ ਆਪਣੇ ਆਪ ਦੇ ਵਿੱਚ ਪ੍ਰਾਊਡ ਮਹਿਸੂਸ ਕਰਨ ਦਾ।
ਵੈਰੀ ਗੁੱਡ, ਬਹੁਤ ਖੂਬ। ਸੋ ਗਿੱਲ ਸਾਹਿਬ, ਬੜੀ ਮਿਹਰਬਾਨੀ। ਔਰ ਜ਼ਿੰਦਗੀ ਦੇ ਵਿੱਚ ਪਿਛਲੇ ਤਰਤਾਲੀ ਸਾਲਾਂ ਤੋਂ ਪੰਦਰਾਂ ਅਗਸਤ ਹੋਵੇ, ਛੱਬੀ ਜਨਵਰੀ ਹੋਵੇ, ਹਮੇਸ਼ਾ ਹੀ ਅਸੀਂ ਟੈਲੀਕਾਸਟ ਬ੍ਰੌਡਕਾਸਟ ਕਰਕੇ ਖੁਸ਼ੀ ਮਹਿਸੂਸ ਕੀਤੀ ਹੈ। ਪਰ ਅੱਜ ਇੱਕ ਵਿਲੱਖਣ ਪ੍ਰੋਗਰਾਮ ਪੇਸ਼ ਕਰਕੇ ਨੰਬਰਸ ਆਫ ਵੱਖ-ਵੱਖ ਦੇਸ਼ਾਂ ਵਿੱਚੋਂ ਕਾਲ ਆਏ ਸਾਬਤ ਕਰਦੇ ਆ ਕਿ ਲੋਕ ਭਾਰਤ ਤੋਂ ਬਾਹਰ ਵਾਸਤੇ, ਬਾਹਰਲੇ ਦੇਸ਼ਾਂ ਵਿੱਚ ਵਾਸਤੇ ਉਹ ਕਿੰਨਾ ਪਿਆਰ ਕਰਦੇ ਨੇ ਤੇ ਆਪਣੇ ਵਿਰਸੇ ਨੂੰ ਕਦੇ ਵੀ ਭੁਲਾਉਂਦੇ ਨਹੀਂ। ਤੇ ਆਪਣੇ ਇਤਿਹਾਸਕ ਦਿਨ ਚਾਹੇ ਫਿਰ ਧਾਰਮਿਕ ਦਿਨ ਨੇ, ਤੇ ਅਸੀਂ ਉਹਨਾਂ ਨੂੰ ਬੜੇ ਚਾਵਾਂ ਮਲਾਰਾਂ ਨਾਲ ਉਹਨਾਂ ਦੀ ਉਡੀਕ ਕਰਦੇ ਹਾਂ ਤਾਂ ਉਸ ਦਿਨ ਤੇ ਆਪਣੀਆਂ ਖੁਸ਼ੀਆਂ ਇੱਕ ਦੂਜੇ ਨੂੰ ਮੁਬਾਰਕਾਂ ਨਾਲ ਸਾਂਝੇ ਕਰਦੇ ਹਾਂ। ਗਿੱਲ ਸਾਹਿਬ, ਇੱਕ ਵਾਰ ਫਿਰ ਅਸੀਂ ਬੀਬੀਸੀ TORONTO ਦੀ ਪੂਰੀ ਟੀਮ ਵੱਲੋਂ ਤੁਹਾਡੇ ਬੜੇ ਰਿਣੀ ਹਾਂ।
ਜੀ,
ਸਮਾਂ ਹੀ ਨਹੀਂ ਦਿੱਤਾ ਤੁਸੀਂ ਸਾਨੂੰ, ਬਲਕਿ ਡੂੰਘਾਈ ਦੇ ਵਿੱਚ ਉਹਨਾਂ ਲੋਕਾਂ ਨੂੰ ਜਾਣਕਾਰੀ ਭਰਪੂਰ ਪ੍ਰੋਗਰਾਮ ਅੱਜ ਟੈਲੀਕਾਸਟ ਤੇ ਬ੍ਰੌਡਕਾਸਟ ਕਰਨ ਦਾ ਜੋ ਸਾਡਾ ਸਬੱਬ ਬਣਿਆ ਹੈ ਤੁਹਾਡੇ ਨਾਲ, ਇਹ ਸਾਡੀ ਜ਼ਿੰਦਗੀ ਦੀ ਇੱਕ ਨਵੀਂ ਅਸੀਂ ਪਲਾਂਘ ਪੱਟੀ ਹੈ ਤੇ ਜਿਸ ਦੇ ਵਿੱਚ ਤੁਹਾਡੀ ਸ਼ਿਰਕਤ ਹੋਈ ਤੇ ਅਸੀਂ ਮਹਿਸੂਸ ਕਰਦੇ ਹਾਂ ਭਾਰਤ ਲੋਕ ਆਏ ਹੋਏ ਅਤੇ ਭਾਰਤ ਦੇ ਜਸ਼ਨਾਂ ਨੂੰ ਮਨਾਉਣ ਦੇ ਵਿੱਚ ਕੋਈ ਕਮੀ ਨਹੀਂ ਛੱਡਦੇ ਅਤੇ ਹਮੇਸ਼ਾ ਹੀ ਭਾਰਤ ਪ੍ਰਤੀ ਇੱਕ ਚੰਗੀ ਸੋਚ ਰੱਖਦੇ ਨੇ। ਉਹਨਾਂ ਵਿੱਚੋਂ ਤੁਹਾਡੀ ਅੱਜ ਦੀ ਇੱਕ ਐਸੀ ਭਾਵੁਕ ਸਪੀਚ, ਭਾਵੁਕ ਅੰਦਾਜ਼ ਦੇ ਵਿੱਚ ਭਾਰਤ ਦੀ ਅੱਜ ਉਨਾਸਵੀਂ ਅਸੀਂ ਕਹਿ ਸਕਦੇ ਹਾਂ ਇਸ ਦਿਨ ਦੇ ਉੱਪਰ ਜੋ ਵੀ ਤੁਸੀਂ ਆਪਣੀ ਸੋਚ ਦੇ ਨਾਲ, ਆਪਣੀ ਸੂਝ ਦੇ ਨਾਲ, ਆਪਣੇ ਵਿਚਾਰਾਂ ਦੇ ਨਾਲ ਪੰਦਰਾਂ ਅਗਸਤ ਦੇ ਜਸ਼ਨਾਂ ਬਾਰੇ ਜਾਣਕਾਰੀ ਦਿੱਤੀ ਹੈ, ਤੁਹਾਡਾ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਜੈ ਹਿੰਦ।
ਬਹੁਤ ਸ਼ੁਕਰੀਆ BASSI ਸਾਹਿਬ, ਜੈ ਹਿੰਦ।
ਸਰਕਸ਼ੀ ਕਾ ਪਰਚਮ ਲਹਿਰਾ ਲੋ।